ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲੇ ਦੇ ਵਿੱਚ, ਕੋਟ ਕਰੋੜ ਖੁਰਦ ਵੀ ਕਹਿ ਦਿੰਦੇ ਆ ਮਿੱਤਰੋ ਕਾਗਜ਼ਾਂ ਦੇ ਵਿੱਚ ਇਹ ਪਿੰਡ ਨੂੰ। ਤੇ ਇਹ ਪਿੰਡ ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਆ ਮਿੱਤਰੋ, ਫਰੀਦਕੋਟ ਨੂੰ, ਤੇ ਇੱਕ ਟੂਲ ਪਲਾਜ਼ਾ ਆਉਂਦਾ ਵਾ ਕੋਟ ਕਰੋੜ ਕਲਾਂ ਕੋਲੇ। ਉਹ ਟੂਲ ਪਲਾਜ਼ੇ ਤੋਂ ਇਹ ਪਿੰਡ ਬਚਾ ਵੀ ਦਿੰਦਾ ਵਾ ਮਿੱਤਰੋ, ਇੱਥੋਂ ਦੀ ਰਸਤਾ ਵੀ ਲੰਘਦਾ ਵਾ। ਆਪਾਂ ਹੈਗੇ ਆ ਬਈ ਆਪਣੇ ਯਾਰ ਮਨਦੀਪ ਬਾਈ ਦੇ ਕੋਲੇ, ਵਪਾਰ ਦਾ ਬਾਈ ਦਾ ਕੰਮ ਆ, ਜਾਨਵਰ ਬਾਈ ਦੇ ਕੋਲੇ ਇਸ ਟਾਈਮ ਦੋ ਗਾਵਾਂ ਵਾ ਮਿੱਤਰੋ। ਆਓ ਕਰਦੇ ਗੱਲਬਾਤ। ਮਨਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਸਿਹਤਾਂ ਦੇ ਪਰਿਵਾਰ?
ਸਾਰੇ ਵਧੀਆ ਜੀ, ਤੁਸੀਂ ਦੱਸੋ?
ਚੰਦਰੇ ਅੱਜ ਤਾਂ ਬੜਾ ਸੋਹਣਾ ਲੱਗੀ ਹੈ ਨਾ।
ਬਾਈ ਮਹੂਰਤ ਸੀ ਆਪਣੇ ਪਿੰਡ, ਉੱਥੇ ਸੀਗੇ, ਉੱਥੇ ਫਿਰ ਆਏ।
ਠੀਕ ਹੈ ਠੀਕ ਹੈ। ਮਨਦੀਪ ਬਾਈ ਨੂੰ ਵੀ ਵਧਾਈਆਂ ਦੇ ਦਈਏ ਹਨਾ ਬਾਈ। ਮਨਦੀਪ ਬਾਈ ਤੈਨੂੰ ਵੀ।
ਹਾਂ ਕੋਈ ਨਹੀਂ।
ਵੀਰੇ ਅੱਜ ਗਾਂ ਵੇਚਣੀ ਆਪਾਂ ਇੱਕ ਹਨਾ, ਇਹ ਕਿੰਨਵਾਂ ਸੂਆ, ਕੀ ਇਹਦੀ ਡਿਟੇਲ ਆ?
ਹਾਂਜੀ ਬਾਈ। ਬਾਈ ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ, ਠੀਕ ਆ, ਕੱਲ ਸੂਈ ਆ, ਵੱਛਾ ਇਹਦੇ ਮਗਰ।
ਹਾਂਜੀ, ਕੱਲ੍ਹ ਸੂਈ ਹੈ ਜੀ। ਹਾਂਜੀ, ਵੱਛਾ ਮਗਰ ਹੈ ਜੀ। ਤੇ ਚਵਾਈ ਵੀ ਮੋਟਰ ਹੀ ਹੈ ਜੀ।
ਕਿੰਨੇ ਬੋਲੇ ਤੋਂ ਸਟਾਰਟਿੰਗ ਕੀਤੀ ਹੋਊਗੀ, ਕੋਈ ਆਈਡੀਆ ਵੀਰੇ?
ਬਾਈ ਹੁਣ ਜਾਣੀ ਕਿ ਤੇਰਾਂ ਚੌਦਾਂ ਕਿਲੋ ਬੋਲਾ ਖੁੱਲਾ ਡੁੱਲਾ, ਭਲਾ ਅਗਲਾ ਚੋ ਕੇ ਵੇਖ ਲਵੇ।
ਤੇਰਾਂ ਚੌਦਾਂ ਕਿਲੋ ਬੋਲਾ ਖੁੱਲਾ ਡੁੱਲਾ ਹੈਗਾ।
ਹਾਂਜੀ, ਖੁੱਲਾ ਡੁੱਲਾ।
ਚੋਣ ਚਾਣ ਕਿਵੇਂ ਲੱਗਾ ਵੀਰੇ?
ਮੈਂ ਕਿਹਾ ਪੂਰਾ ਆਪਾਂ ਧਾਰਾ ਮਾਰ ਦੇਣੀ ਹੈ ਜੀ।
ਹਾਂ, ਛੱਡੀ ਬੱਚਾ ਲਾਈ ਮਾੜਾ ਜਿਹਾ ਥੱਲੇ ਵੀਰੇ। ਲੈ ਵੀ ਮਿੱਤਰੋ ਸੂਈ ਸਵਾਈ ਆ, ਕੱਲ ਦੀ ਸੂਈ ਆ, ਬੋਲੇ ਦੇ ਵਿੱਚ ਵਹਿੜ ਆ। ਅੱਛਾ, ਜਿਵੇਂ ਪਾਸਾ ਉੱਨੀ ਇੱਕੀ ਦੁੱਧ ਦਾ ਤਾਂ ਦਾਣਾ ਹੋ ਗਿਆ ਹੋਣਾ ਕਲੀਅਰ ਹਨਾ?
ਮੈਂ ਦੁੱਧ ਦਾ ਬਾਈ ਜਮਾਂ ਨਹੀਂ ਫਰਕ ਹੈਗਾ ਕੋਈ ਵੀ, ਨਿਆਣਾ ਨੂੰ ਸਾਰਾ ਕੁਝ ਪਾਲੀ ਦਾ ਬਾਈ।
ਹੂੰ, ਐਵੇਂ ਬਾਈ ਮਿੱਤਰੋ ਕਿਉਂਕਿ ਸੂਣ ਵਾਲੀ ਤੋਂ ਤੁਸੀਂ ਡਰਦੇ ਹੋਵੋਗੇ, ਹੁਣ ਕਲੀਅਰ ਆ, ਆਪਦੇ ਬਾਲਟੀ ਰੱਖ ਕੇ ਥਣ ਨਾਲ ਥਣ ਚੋ ਕੇ ਲੈ ਜਾਓ।
ਹਾਂ
ਕਿਉਂ ਬਾਈ, ਇਹਦੇ ਉੱਤੇ ਤਾਂ ਕੋਈ ਤਸੱਲੀ ਨਹੀਂ।
ਹਾਂ ਬਾਈ।
ਸੀਲ ਬਾਲੀ ਆ, ਜਿਹਨਾਂ ਮਾਵਾਂ ਭੈਣਾਂ ਭਰਾਵਾਂ ਨੇ ਚੋਣੀਆਂ ਘਰੇ, ਉਹਨਾਂ ਦੀ ਲਾਹੇਵੰਦ ਚੀਜ਼ ਆ ਮਿੱਤਰੋ।
ਨਾ ਨਾ ਬਾਈ।
ਵੇਖੋ ਥਣ ਤੁਹਾਨੂੰ ਦੂਰਾ ਲੱਗਾ ਹੋਇਆ, ਵੱਛਾ ਇਹਦੇ ਮਗਰ ਆ ਮਿੱਤਰੋ।
ਹਾਂਜੀ ਹਾਂਜੀ ਬਾਈ।
ਦੁੱਧ ਤਾਂ ਦੇ ਦੂ ਬਾਈ ਵੀਹ ਕਿਲੋ?
ਦੁੱਧ ਆਰਾਮ ਨਾਲ ਖੁੱਲਾ ਡੁੱਲਾ ਬਾਈ, ਗਾਰੰਟੀ ਤੇ ਆ।
ਹੂੰ, ਦੇ ਦੂਗੀ ਵੀਹ ਕਿਲੋ ਦੁੱਧ।
ਹਾਂ,
ਗਾਂ ਨੂੰ ਥਣ ਲੇਵਾ ਚੰਗਾ ਲੱਗਾ।
ਕੋਈ ਆਪਣੇ ਨਾਲ ਰੇਟ ਕਰ ਲੇ, ਮੁੱਲ ਕਰ ਲੇ, ਵੀਹ ਲੀਟਰ ਤੋਂ ਵੱਧ ਚਵਾ ਕੇ ਦੇ ਦਾਂਗੇ ਜੀ
ਹੂੰ, ਉਹ ਜਾ ਬਾਈ ਫਿਰ ਪੈਸੇ ਵੱਧ ਭਰਨੇ ਪੈਣਗੇ ਅੱਜ ਵੀਹ ਲੀਟਰ ਵਾਲੀ ਪੈਂਹਠ ਹਜ਼ਾਰ ਦੀ ਸੱਤਰ ਦੀ ਗਾਂ ਬਾਜ਼ਾਰ ਦੇ ਵਿੱਚ।
ਪੈਸੇ ਤਾਂ ਬਾਈ। ਹਾਂ, ਉਹ ਸੰਭਾਈ ਪੈ ਜੂ ਬਾਈ ਅਗਲੇ ਨੂੰ। ਹਾਂ ਲੈ ਬਾਈ,
ਹੂੰ, ਨੇੜੇ ਦੋਵਾਂ ਨਾਲ ਮਾਰਦੇ ਵੱਛੀ ਭਾਵੇਂ ਬਾਨੀ ਦੇ ਕੇ ਟਿਕਾ ਕੇ ਮਾਰ ਧਾਰ, ਪਤਾ ਲੱਗੇ ਗੁਆਂਢੀਆਂ ਨੂੰ ਗਾਂ ਚੋਈ ਜਾਂਦੇ ਆ।
ਇਹਨੂੰ ਇਹਨੂੰ ਬੰਦ
ਹੂੰ, ਹੁਣ ਮਾਰ ਮੇਰਾ ਵੀਰ ਦੋਵਾਂ ਪੈ ਕੇ। ਹਾਂ,
ਲੈ ਬਾਈ,
ਹੂੰ ਹੂੰ, ਦੂਜਿਆਂ ਦੇ ਮਾਰ ਦੇ ਵੀਰੇ।
ਮੋਟਰ ਹੀ ਆ ਬਾਈ।
ਨਹੀਂ ਠੀਕ ਆ ਮੈਂ, ਹੂੰ ਬਸ ਠੀਕ ਆ।
ਦੁੱਧ ਵੀ ਬਾਈ ਚਿੱਟਾ ਐ, ਵੇਖ ਲੈ ਮੱਝ ਵਰਗਾ ਪੂਰਾ।
ਅੱਛਾ ਰੇਟ ਹੁਣ ਮਨਦੀਪ ਬਾਈ?
ਰੇਟ ਬਾਈ ਗਰਮੀ ਹੈਗੀ ਆ ਹਨਾ, ਆਪਾਂ ਨੂੰ ਪਤਾ ਵਾ, ਜੇ ਸਿਆਲਾਂ ਵੇਚਣੀ ਹੋਵੇ ਉਹੀ ਬੈਡ ਪੈਂਹਠ ਸੱਤਰ ਹਜ਼ਾਰ ਦੀ ਆ।
ਹੂੰ, ਅੱਜ ਕਿੰਨੇ ਦੀ ਦੇ ਦਈਏ?
ਅੱਜ ਬਾਈ ਛਪੰਜਾ ਦੀ ਦੇ ਦਾਂਗੇ, ਪਚਵੰਜਾ ਦੀ ਦੇ ਦਾਂਗੇ।
ਮੇਰਾ ਮਾਨ ਕੀ ਹੈ? ਚੱਲ ਠੀਕ ਹੈ, ਕੱਢ ਗਿਆ ਬਸ ਤੋੜ ਦਈਏ ਮਾੜੀ ਜੀ, ਮਾੜੀ ਜਿਹੀ ਤੋੜ ਦੇ ਵੀਰ ਆਪਣਾ।
ਹਾਂ ਬਾਈ, ਹਾਂ ਬਾਈ।
ਚੱਲ ਵੀ ਮਿੱਤਰੋ ਤੋੜ ਕੇ ਤੁਹਾਨੂੰ ਮੈਂ ਵਿਖਾ ਹੀ ਦਿੰਦਾ, ਵੇਖੋ ਕਿਹੜਾ ਵੀ ਕੋਈ ਕਹਿਣ ਵਾਲੀ ਗੱਲ ਨਹੀਂ ਯਾਰ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਦਾ ਗਾਂ ਚੰਗੀ ਲਓ, ਪੈਰ ਬਣਾਉਣ ਵਾਲੇ ਆ ਹਜੇ ਤੇਰੇ ਹਨਾ।
ਬੱਚੇ ਦਾ ਬਹੁਤ ਕਰਦੀ ਆ ਇੱਕ ਪੈਰ ਥੋੜੇ ਬਣਾਉਣ ਵਾਲੇ ਬਾਈ ਯਾਰ, ਨੌ ਵਧੇ ਆ ਥੋੜੇ ਜਿਹੇ ਇਹਦੇ।
ਹੂੰ ਹੂੰ
ਉਹ ਮੈਂ ਕਿਹਾ ਵੀ ਇਹ ਗੱਭਣ ਕਰਕੇ ਨਹੀਂ ਬਣਾਏ, ਹੁਣ ਬਣਵਾ ਦਾਂਗੇ ਬਾਈ।
ਹੂੰ, ਨਹੀਂ ਲੋੜ ਹੀ ਨਹੀਂ ਬਣ ਕੇ ਪੈਰ, ਇਹ ਤਾਂ ਗਈ ਸਮਝ ਲਿਆ।
ਹਾਂ,
ਪਚਵੰਜਾ ਹਜ਼ਾਰ ਦੇ ਵਿੱਚ ਅੱਜ ਮਿਲ ਜੂਗੀ ਮਿੱਤਰੋ ਵੀਹ ਕਿਲੋ ਵਾਲੀ ਗਾਂ। ਤੇ ਵੇਖ ਲਓ ਬਈ ਤੁਸੀਂ, ਨਾਲੇ ਜਰਸੀ ਦਾ ਕ੍ਰੋਸ, ਦੁੱਧ ਮਈਆਂ ਵਰਗਾ ਦਊਗੀ। ਡੈਰੀ ਵਾਲੇ ਭਰਾਵਾਂ ਦੇ ਲਈ ਲਾਹੇਵੰਦ ਚੀਜ਼ ਆ।
ਆਵੇ ਇੱਧਰ ਨੂੰ ਹੁਣ ਜਾਂਦੀ ਨਾ ਗੋਲੀ ਵਾਂਗੂ।
ਸੀਲ ਠੰਡੀ ਆ, ਥਣ ਬਹੁਤ ਚੰਗਾ ਲੱਗਾ ਹੋਇਆ ਮਿੱਤਰੋ ਕਰਮ ਵਾਲੀ ਨੂੰ, ਮੱਝਾਂ ਵਰਗਾ ਚਵਾਈ ਪੂਰੀ ਬੰਬ ਓਕੇ ਦੀ ਰਿਪੋਰਟ। ਅੱਛਾ ਮਨਦੀਪ ਬਾਈ, ਦੋ ਨੰਬਰ ਵਾਲੀ ਵੜ ਕਾਲੀ ਜਿਹੜੀ ਬਾਹਰ ਹੀ ਕੱਢ ਲਿਆ ਇਹਨੂੰ, ਕੀ ਡਿਟੇਲ ਆ ਇਹਦੀ?
ਇਹ ਵੀ ਤੁਹਾਨੂੰ ਮੈਂ ਵਿਖਾਉਣਾ ਮਿੱਤਰੋ, ਬਾਹਰ ਕੱਢ ਲੈਂਦੇ ਆਪਾਂ, ਐਨ ਬਾਹਰ ਕਲੀਅਰ ਹੋ ਜਾਂਦਾ ਜਾਨਵਰ ਦਾ ਵੀ ਓਕੇ ਜਮਾਂ। ਬੰਨਿਆ ਖੁਰਲੀ ਤੇ ਹੋਰ ਹੁੰਦਾ, ਤੁਰਦਾ ਜਾਨਵਰ ਹੋਰ ਹੁੰਦਾ, ਗੱਡੀ 'ਚ ਜਾਨਵਰ ਹੋਰ ਹੁੰਦਾ, ਅੱਡੋ ਅੱਡੀ ਜਾਨਵਰ ਦੀ ਡਿਟੇਲਾਂ ਬਣ ਜਾਂਦੀਆਂ ਮਿੱਤਰ। ਹੂੰ।
ਲੈ ਬਈ।
ਅੱਛਾ ਵੀਰੇ, ਇਹਦੀ ਕੀ ਡਿਟੇਲ ਆ ਮਨਦੀਪ ਬਾਈ?
ਇਹ ਬਾਈ ਪੰਜਾਂ ਮਹੀਨਿਆਂ ਤੋਂ ਉੱਤੇ ਗੱਭਣ ਹੈ, ਸਾਢੇ ਪੰਜਾਂ ਦੀ ਜਾਂ ਸਵਾ ਪੰਜਾਂ ਦੀ ਹਨਾ, ਆਪਾਂ ਚੈੱਕ ਕਰਾ ਦਾਂਗੇ।
ਚੈੱਕ ਕਰਾ। ਠੀਕ ਹੈ, ਦੁੱਧ ਹੈ ਵੀਰੇ?
ਤੇ ਦਸ ਕਿਲੋ ਦੁੱਧ ਹੀ ਕੰਡੇ ਤੇ ਤੋਲ ਕੇ ਲੈ ਜਾਵੇ ਅਗਲਾ।
ਠੀਕ ਹੈ ਬਈ, ਚੋਣ ਚਾਣ
ਚੋਣ ਮੈਂ ਕਹੀ ਹੱਥ ਵੀ ਲਾਉਣ ਦੀ ਲੋੜ ਨਹੀਂ, ਗਾਰੰਟੀ ਹੋਊਗੀ ਸੀਲ ਪੂਰੀ ਬਾਈ।
ਸੀਲ ਇਹ ਵੀ ਬਹੁਤ ਆ ਹਨਾ ਬਾਈ?
ਸੀਲ ਦੀ ਤਾਂ ਬਾਈ ਇੰਨੀ ਕੁ ਗਾਰੰਟੀ ਹੈ ਨਾ, ਲੈ ਜਿਵੇਂ ਮਰਜ਼ੀ ਕਰੀਏ ਨਾ।
ਹੂੰ, ਲੈ ਲੈ, ਹੂੰ ਹੂੰ ਦਸ ਕਿਲੋ ਦੁੱਧ ਵੀ ਹੈ। ਹੈਂ?
ਦਸ ਕਿਲੋ ਦੁੱਧ ਆ ਜੀ, ਸਾਢੇ ਪੰਜਾਂ ਮਹੀਨੇ ਦੀ ਗੱਭਣ ਹੈ,
ਤੇ ਗੱਭਣ ਕਿੰਨੇ ਚਿਰ ਦੀ ਦੱਸੀ? ਕੱਢੀ ਬਾ ਤੋਰੀ ਬਾਈ। ਮਨਦੀਪ, ਕਿੰਨੇ ਚਿਰ ਦੀ ਗੱਭਣ ਦੱਸਿਆ ਸੀ ਬਾਈ?
ਸਾਢੇ ਪੰਜਾਂ ਮਹੀਨਿਆਂ ਦੀ।
ਠੀਕ ਆ ਬਾਈ, ਕਿੰਨੇ ਦੀ ਮਨਦੀਪ ਬਾਈ? ਉਰੇ ਲਿਆ ਮੇਰੇ ਕੋਲ।
ਇਹ ਬਾਈ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਨਾ, ਐ ਨਹੀਂ ਕਰਨਾਗਾ। ਹਾਂ ਹਾਂ, ਮੈਨੂੰ ਫੜਾ ਰੱਸਾ।
ਨਹੀਂ ਕਰਨਾ?
ਕਿੰਨੇ ਦੀ?
ਲੈ
ਹਾਂ ਨਾ ਰੋਕ ਪੁੱਤ, ਵੇਚਦਾ ਤੈਨੂੰ ਮੈਂ ਐ ਨਾ ਤੈਨੂੰ ਘੁਮਾ ਲੂੰਗਾ, ਐ ਨਹੀਂ ਮੈਂ ਛੱਡਦਾ।
ਹਾਂ,
ਕਿੰਨੇ ਦੀ ਵੀਰੇ?
ਚੁਤਾਲੀ ਦੀ ਦੇ ਦਾਂਗੇ ਬਾਈ।
ਮੇਰਾ ਮਾਨ ਹੋਰ
ਤੇਰਾ ਮਾਨ ਬਾਈ ਤਰਤਾਲੀ ਦੀ ਦੇ ਦਾਂਗੇ। ਲੈ ਹੋਰ ਦੱਸ।
ਬਾਬੇ ਵਾਲੀ ਦੀ ਦੇ ਦੇ।
ਦੇ ਦੂੰਗਾ ਯਾਰ
ਚੱਲ ਠੀਕ ਹੈ, ਲੈ ਬਾਈ, ਬੱਲੇ ਬੰਦੇ। ਲੈ ਵੀ ਮਿੱਤਰੋ, ਪੰਜਾਂ ਮਹੀਨਿਆਂ ਦੀ ਮੰਨ ਲਓ ਸਾਢੇ ਚਾਰਾਂ ਦੀ, ਮੈਂ ਦਸ ਕਿਲੋ ਦੁੱਧ ਵੀ ਵਹਿ ਟਿਕਾਣੇ ਦੀ ਆ। ਫਿਰ ਚੜ੍ਹਦੇ ਸਿਆਲ 'ਚ ਜੇ ਇਹਨੇ ਤਿਆਰ ਹੋ ਜਾਣਾ ਤੇ ਉਦੋਂ ਤੁਸੀਂ ਫਿਰ ਦੋ ਰੁਪਈਏ ਇਹਦੇ ਵੱਟ ਵੀ ਸਕਦੇ ਆ ਕਰਮਾਂ ਵਾਲੀ ਤੇ। ਚਲੋ ਦੁੱਧ ਤੇ ਇਹਨੇ ਪੂਰੇ ਕਰ ਜਾਣੇ ਆਪਦੇ, ਕਿਉਂਕਿ ਗਾਂ ਹਮ ਦੁੱਧ ਤਾਂ ਬਾਈ ਬਾਰਾਂ ਕਿਲੋ ਦੇ ਜੂ ਜੇ ਟਿਕਾ ਕੇ, ਗਰਮੀ ਗੁਰਮੀ ਤੋਂ ਰਹਿਤ ਸੇਵਾ ਹੋ ਜੇ।
ਬਾਈ। ਜੇ ਗਾਂ ਵਾਲੇ ਸੂਏ, ਅੱਛਾ ਹੁਣ ਹੁਣ ਵੀ, ਹਾਂ ਹਾਂ ਗਾਂ ਵਾਲੇ ਤਾਂ ਇਹਨਾਂ ਦੇ ਤਾਂ ਹੁਣ ਵੀ ਦੇ ਦੂਗੀ ਬਾਈ ਕੋਈ।
ਹੂੰ, ਨਹੀਂ ਹੁਣ ਹੁਣ ਵੀ ਜੇ ਗਾਂ ਵਾਲੇ ਤਾਂ ਅਠਾਰਾਂ ਉੱਨੀ ਕਿਲੋ ਦੇ ਜੂ। ਹੂੰ,
ਬਾਕੀ ਗਰਮੀ ਗੁਰਮੀ ਨਹੀਂ ਮੰਨਦੀਆਂ ਬਾਈ, ਜਮਾਂ ਹੀ ਆਵੇ ਲੈ ਐਂ ਖੜੀਆਂ ਨਾਰਮਲ ਜਮਾਂ, ਕੋਈ ਟਰਕਦੀ ਨਹੀਂ ਗੀ।
ਹਾਂ ਠੀਕ ਆ ਵੀ ਮੰਨ ਲਾ ਕ੍ਰਾਸ 'ਚ ਪੈਂਦੀਆਂ। ਹੂੰ, ਅੱਛਾ ਨੰਬਰ ਕਿੰਨਾ ਮਨਦੀਪ? ਅਠਾਨਵੇਂ ਪੰਜ ਸੌ ਪੰਜਾਹ
ਅਠਾਹਠ ਡਬਲ ਜ਼ੀਰੋ ਇੱਕ ਜੀ।
ਅਠਾਹਠ ਡਬਲ ਜ਼ੀਰੋ ਇੱਕ ਹਨਾ?
ਹਾਂਜੀ ਵੀਰੇ,
ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ, ਅਠਾਨਵੇਂ ਪੰਜ ਸੌ ਪੰਜਾਹ ਅਠਾਹਠ ਡਬਲ ਜ਼ੀਰੋ ਇੱਕ ਬਾਈ ਦਾ ਨੰਬਰ ਆ।
ਹਾਂਜੀ।
ਮਨਦੀਪ ਬਾਈ ਦਾ ਨਾਮ ਆ, ਕੋਟਲਾ ਬਾਈ ਦਾ ਪਿੰਡ ਆ।